ਹਾਂਜੀ, ਕਰਦੇ ਹਾਂ ਅੱਜ ਦੀ ਵੀਡੀਓ ਸਟਾਰਟ। ਮੈਨੂੰ ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ ਤੇ ਤੁਹਾਡਾ welcome ਆ ਮੇਰੇ ਚੈਨਲ ਦੇ ਉੱਤੇ। ਅੱਜ ਆਪਾਂ ਜੈਸਮੀਨ ਮਾਹਲ ਦੀ ਕੁੱਤੇ ਖਾਣੀ ਕਰਾਂਗੇ, ਤਾਂ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਕਰਦੇ ਹਾਂ ਜੀ ਅੱਜ ਦੀ ਵੀਡੀਓ ਸਟਾਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰੇ
ਲਓ, ਬੈਠ ਗਿਆ ਆ ਕੇ ਗਿਆਨੀ ਚੜ੍ਹ ਕੇ ਸੋਫੇ ਦੇ ਉੱਤੇ ਤੇ ਗਿਆਨ ਵੰਡਣ ਲੋਕਾਂ ਨੂੰ। ਆਪ ਨੂੰ ਅਕਲ ਮੱਤ ਹੈ ਨਹੀਂ ਆਪਦਾ ਘਰ ਚਲਾਉਣ ਦੀ, ਤੇ ਲੋਕਾਂ ਨੂੰ ਇਹ ਪਹਿਲਾਂ ਅਰਦਾਸਾਂ ਕਰਕੇ ਗਿਆਨ ਦੇਣਗੇ ਆ ਕੇ, ਵੱਡੇ ਗਿਆਨ ਦੇਵਤਾ। ਜਨਾਨੀ ਤੇਰੇ ਤੋਂ ਸਾਂਭ ਨਹੀਂ ਹੁੰਦੀ, ਘਰ ਪਰਿਵਾਰ ਤੇਰੇ ਤੋਂ ਸਾਂਭ ਨਹੀਂ ਹੁੰਦਾ, ਜਨਾਨੀਆਂ ਵਿਖਾ ਕੇ ਤੂੰ ਪੈਸਾ ਕਮਾਉਣਾ ਤੇ ਲੋਕਾਂ ਨੂੰ ਤੂੰ ਸਟਾਰਟਿੰਗ ਤੇ ਗਿਆਨ ਵੰਡਣ ਬੈਠ ਜਾਂਦਾ। ਅੱਜ ਲਵਾਉਣ ਲੱਗਾ ਗੈਂਡੇ ਦੇ ਕੱਛੂ ਕੁੰਮੇ ਜਿਹੇ ਦੇ ਮਹਿੰਦੀ ਹੱਥਾਂ ਤੇ।
ਬੰਦਾ ਕੌਣ? ਮੈਂ ਕਿਹਾ ਆਪਣੇ ਬਿਹਾਰ ਤੋਂ ਬੰਦਾ ਜਰਾ ਮਹਿੰਦੀ ਕਰਨਾ ਹੈ, ਉਹ ਮਹਿੰਦੀ ਲਾਣਾ ਹੈ। ਹਾਂ। ਦੀਦੀ ਕਹਿੰਦੀ ਜੀ ਅੱਜ ਦਾ ਟਾਈਮ ਹੈ ਨਹੀਂ ਆਪਣੇ ਕੋਲ, ਤੁਸੀਂ ਕੱਲ ਆ ਜਾਓ।
ਅੱਛਾ, ਕੱਲ੍ਹ।
ਆਹੋ, ਕੱਲ੍ਹ ਟਾਈਮ ਨਹੀਂ ਹੋਣਾ ਡੰਗਰ ਚਤਰੋ ਕੋਲੇ। ਕੱਲ੍ਹ ਉਹਨੇ ਚਰਖਾ ਜੋ ਡਾਹਿਆ ਸੀ, ਪੂਣੀਆਂ ਕੱਤਦੀ ਪਈ ਸੀ, ਲੋਕਾਂ ਦਾ ਠੇਕਾ ਲਿਆ ਸੀ ਮੰਜੇ ਪੀੜ੍ਹੀਆਂ ਬਣਾਉਣ ਦਾ, ਤਾਂ ਉਹਦੇ ਕਰਕੇ ਕੱਲ੍ਹ ਉਹਦੇ ਕੋਲੇ ਟਾਈਮ ਹੈ ਨਹੀਂ ਸੀ ਭੱਦਰਾ ਕੋਲੇ। ਤਾਂ ਇਸ ਕਰਕੇ ਫਿਰ ਉਹ ਲੇਟ ਆਏ ਆ ਵੀ ਭਾਈ ਮਹਿੰਦੀ ਲਾਉਣੀ ਤਾਂ ਬੜੀ ਜ਼ਰੂਰੀ ਸੀ, ਕਿਉਂਕਿ ਬੇਬੀ ਸ਼ਾਵਰ ਦਾ ਜਿਹੜਾ ਡਰਾਮਾ ਕਰਨਾ ਸੀ ਨਾ, ਉਹ ਫਿਰ ਬਾਹਲਾ ਜ਼ਰੂਰੀ ਸੀਗਾ। ਤਾਂ ਫਿਰ ਉਦੋਂ ਚਰਖਾ ਡਾਹੀ ਬੈਠੀ ਸੀ ਤੇ ਅੱਜ ਉਹਨੇ ਚਰਖਾ ਚੱਕਤਾ। ਹੁਣ 4 ਦਿਨ ਚਰਖਾ ਚੱਕੀ ਰੱਖੂਗੀ, ਉਦੋਂ ਮਗਰੋਂ ਦਰੀਆਂ ਦੇ ਅੱਡੇ ਲਾਉਣੇ ਆ, ਕਿਉਂਕਿ ਉਹਨੇ ਸਾਰੇ ਮਾਹਲਾਂ ਪਿੰਡ ਦਾ ਤੇ ਰੋਪੜ ਦਾ ਠੇਕਾ ਲਿਆ ਹੋਇਆ ਹੈ ਸੂਤ ਕੱਤਣ ਦਾ।
ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਅੱਜ ਮੈਂ ਸਰਦਾਰ ਜੀ ਦੇ ਲੱਗੀ ਹਾਂ ਮਹਿੰਦੀ ਲਾਉਣ।
ਅੱਛਾ।
ਨਹੀਂ ਨਹੀਂ, ਮਹਿੰਦੀ ਤਾਂ ਲਾ ਲਾ ਤੂੰ, ਠੀਕ ਆ, ਤੇ ਸਾਨੂੰ ਕਾਹਤੋਂ ਵੱਢ ਖਾਣ ਵਾਲਿਆਂ ਵਾਂਗੂ ਪੈਂਦੀ ਆ? ਸਾਨੂੰ ਤਾਂ ਤੂੰ ਹਿਸਾਬ ਨਾਲ ਬੋਲ ਲਾ, ਪਿਆਰ ਨਾਲ ਬੋਲ ਲਾ। ਅੱਜ ਜੀ ਲਾਉਣ ਲੱਗੇ ਆ ਆਪਾਂ ਮਹਿੰਦੀ ਸਰਦਾਰ ਜੀ ਦੇ। ਇਹੋ ਜਿਹੀ ਕਿਹੜੀ ਮਹਿੰਦੀ ਆ ਜਿਹੜੀ ਤੂੰ ਕੱਲੀ ਲਾਉਣੀ ਆ ਤੇ ਬਾਕੀ ਦੁਨੀਆ ਲਾਉਂਦੀ ਨੀ ਗੀ? ਦੱਸੀਂ ਮਾੜਾ ਜਿਹਾ, ਹਰਾ ਚੂਨਾ ਲੈ ਕੇ ਬੈਠ ਗਈ ਆ ਤੂੰ ਆ ਕੇ ਇੱਥੇ ਵਹੁਟੀ ਬਣ ਕੇ ਕਿਰਾਂ ਦੀ ਹੁਣੇ ਹੀ ਇਹਦੀ ਦੋਧੀ ਦੀ।
ਸਰਦਾਰ ਜੀ ਦੇ ਮਹਿੰਦੀ ਲਾਉਣ ਲੱਗੀ ਐ।
ਲਗਾ ਲਓ।
ਹਾਂ, ਕੋਈ ਨਾ, ਮੈਨੂੰ ਨਹੀਂ ਲੋੜ ਹੈਗੀ ਮਹਿੰਦੀ ਦੀ।
ਇਹ ਜੀ ਐ ਨਹੀਂ ਕਰ ਸਕਦੇ ਤੁਸੀਂ? ਕੱਲਾ ਇੱਕ ਮੇਰੇ ਵਰਡ ਲਿਖਾ ਲਓ, ਜੇ ਲਿਖਾ ਲਓ ਬਸ ਨਾ।
ਨਹੀਂ, ਉਹਦੀ ਤੂੰ ਸਾਰੀ ਜ਼ਿੰਦਗੀ ਦਾ ਨਾਸ ਕਰਿਆ ਪਿਆ ਏ ਬੀਬਾ, ਤੇ ਹਲੇ ਤੇਰੇ ਮਹਿੰਦੀਆਂ ਲਾਉਣ ਦੀ ਕੋਈ ਕਸਰ ਰਹਿ ਗਈ? ਜੇ ਲਿਖਾਉਣ ਨਾਲ ਕਿਹੜਾ ਤੇਰਾ ਟੈਗ ਲੱਗ ਜੂ? ਤੂੰ ਤਾਂ ਟੈਗ ਵੈਸੇ ਹੀ ਧੱਬਾ ਲਾਤਾ ਸੋਸ਼ਲ ਮੀਡੀਆ ਤੇ ਆ ਕੇ ਕਿ ਇਹ ਤੇਰਾ ਖਸਮ ਆ ਤੇ ਤੂੰ ਇਹਦੀ ਤੀਵੀਂ ਆ। ਤਾਂ ਤੀਵੀਂ ਆਦਮੀ ਦੋਨੇ ਇੱਕੋ ਹੀ ਕੰਮ ਆ ਦੋਨਾਂ ਕੋਲੇ, ਭੋਰਨੀਆਂ, ਚਵਲਾਂ ਭੋਰਨੀਆਂ ਤੇ ਘੋਟਣੀਆਂ ਆ ਕੇ ਸੋਸ਼ਲ ਮੀਡੀਆ ਤੇ। ਖੋਤਾ ਖੋਤੀ ਇਕੱਠੇ ਹੋਏ ਆ ਤੇ ਬਾਜ਼ਾਰ ਦੇ ਵਿੱਚ ਗਾਹ ਪਾਉਣ
ਐਡਾ ਬੜਾ ਨਾਮ ਲਿਖਾਇਆ ਵਾ, ਲੈ, ਆ ਲੈ। ਹੁਣ ਹੋਰ ਕਿਆ ਲਿਖਾ ਲਵਾਂ ਹੱਥ?
ਯਾਰ, ਉਹ ਨਾ ਕੁਝ ਹੋਰ ਹੈ। ਨਹੀਂ, ਦੇਖੋ, ਐ ਤਾਂ ਮੈਂ ਵੀ ਆਰ ਲਿਖਾਇਆ ਵਾ, ਪਰ ਇੱਥੇ ਲਿਖਾਉਣ ਦੀ ਗੱਲ ਕੁਝ ਹੋਰ ਹੈ।
ਲੈ ਦੱਸ।
ਇੱਕ ਜੇ ਨਹੀਂ ਲਿਖਾ ਸਕਦੇ ਤੁਸੀਂ?
ਤੂੰ ਐਂ ਕਰ, ਇਹਦੇ ਹੱਥ ਤੇ ਨਹੀਂ, ਤੂੰ ਇਹਦੇ ਪਿਛਲੇ ਪਾਸੇ ਲਿਖ ਆਰ, ਢੂਈ ਦੇ ਪਿਛਲੇ ਪਾਸੇ ਜਾਂ ਦੂਜੀ ਥਾਂ ਤੇ ਲਿਖ ਇਹਦੇ ਆਰ, ਫਿਰ ਤੇਰੀ ਬਾਹਲੀ ਸੋਹਣੀ ਲੱਗੂਗੀ। ਫਿਰ ਦੂਰੋਂ ਹੀ ਪਤਾ ਲੱਗਿਆ ਕਰੂ ਤੇਰਾ ਖਸਮ ਆਉਂਦਾ। ਜਦੋਂ ਦੋਧੀ ਰੋਪੜ ਦੀਆਂ ਗਲੀਆਂ ਦੇ ਵਿੱਚ ਦੁੱਧ ਪਾਉਣ ਜਾਇਆ ਕਰੂਗਾ ਤੇ ਉੱਥੇ ਕੱਛਾ ਲਾਹ ਕੇ ਵਿਖਾਇਆ ਕਰੂਗਾ ਆਪਦਾ।
ਮਿਲੋ ਜੀ ਭਾਈ ਇੱਧਰ ਭਾਬੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੱਗ ਰਹੀ ਆ ਮਹਿੰਦੀ।
ਸਾਨੂੰ ਤਾਂ ਬਹਾਨਾ ਚਾਹੀਦਾ, ਮੈਨੂੰ ਤੇ ਦੀਦੀ ਮਹਿੰਦੀ ਲਵਾਉਣ ਦਾ।
ਫੋਟੋ।
ਹਾਂ ਹਾਂ ਮੁਛਲਾ, ਇਹਦੇ ਨਾਲ ਤਾਂ ਸਾਨੂੰ ਤੂੰ ਜ਼ਰੂਰ ਹੀ ਮਿਲਾ, ਕਿਉਂਕਿ ਤੇਰੀਆਂ ਜਨਾਨੀਆਂ ਨੂੰ ਵੇਖ ਕੇ ਤਾਂ ਛੜਾ ਮਹਿਕਮਾ ਜਿਉਂਦਾ ਏ, ਛੜਾ ਮਹਿਕਮਾ ਚਾਹ ਪਾਣੀ ਪੀਂਦਾ ਏ, ਆਪਦਾ ਸਵਾਦ ਪੂਰਾ ਆਨੰਦ ਲੈਂਦਾ ਏ, ਕਿਉਂਕਿ ਤੂੰ ਜਨਾਨੀਆਂ ਸਵਾਦ ਨਾਲ ਵਿਖਾਉਣਾ ਤੇ ਲੋਕਾਂ ਦੇ ਬੰਦੇ ਸਵਾਦ ਲੈਂਦੇ ਆ। ਇਹਦੀ ਸਤਿ ਸ਼੍ਰੀ ਅਕਾਲ ਬਿਨਾਂ ਤਾਂ ਗੱਲ ਬਣਦੀ ਹੋਈ ਨਹੀਂ ਸੀ ਵੀਡੀਓ ਦੇ ਵਿੱਚ। ਹੁਣ ਤੂੰ ਬੁਲਾਤੀ ਆ, ਹੁਣ ਨਜ਼ਾਰਾ ਆਊਗਾ, ਹੁਣ ਵਿਊ ਬੜੇ ਆਣਗੇ। ਐਡਾ ਬੇਸ਼ਰਮ ਬੰਦਾ, ਐਡਾ ਕੰਜਰ ਬੰਦਾ ਜਨਾਨੀਆਂ ਦੇ ਦੁਆਲੇ ਕੈਮਰਾ ਕਰਕੇ ਬੈਠ ਜੂਗਾ। ਡੁੱਬ ਕੇ ਮਰ ਜਾ ਤੂੰ, ਭੌਂਕੀ ਜਾਨਾ ਰਹਿਣਾ ਕੈਮਰਾ ਲੈ ਕੇ। ਇਹਨਾਂ ਦੇ ਢੂਈ 'ਚ ਵੜ ਜਾ ਕੈਮਰਾ ਲੈ ਕੇ, ਫੇਰ ਤੈਨੂੰ ਜ਼ਿਆਦਾ ਸਬਰ ਆ ਜੂਗਾ।
ਨਹੀਂ, ਮਿਹਨਤ ਤਾਂ ਬਹੁਤ
ਤੂੰ ਕਾਹਦੇ ਪਿੱਛੇ ਬੈਠਾ ਹੈ?
ਉਹਨੂੰ ਵਾਈਫਾਈ
ਨਾ ਗੇਮ ਲੱਗਾ।
ਵਾਈਫਾਈ ਦਾ ਪਾਸਵਰਡ ਮੈਂ ਦੇਖ, ਇੱਕ ਮਿੰਟ, ਗੇਮ ਖੇਡਣ ਲੱਗਿਆ ਵਾ।
ਗੇਮ ਖੇਡਦਾ, ਹੋਰ ਕਿਆ। ਲੈ।
ਉਹ ਤਾਂ ਗੱਲ ਠੀਕ ਆ ਵੀ ਮਿਹਨਤ ਲੱਗਦੀ ਆ, ਤੇਰਾ ਕਾਹਤੋਂ ਜ਼ੋਰ ਲੱਗਿਆ ਹੋਇਆ ਜਿਵੇਂ ਪਿੱਛੋਂ ਟੱਟੀ ਨਿਕਲੀ ਜਾਂਦੀ ਹੁੰਦੀ ਆ ਬੈਠੀ ਦੀ। ਇਹ ਮਿਹਨਤ ਬੜੀ ਲੱਗਦੀ ਆ। ਇਹ ਮਿਹਨਤ ਤਾਂ ਫਿਰ ਲੱਗਦੀ ਆ, ਜਿਵੇਂ ਤੁਸੀਂ ਕੁੱਤਿਆਂ ਵਾਂਗੂ ਭੌਂਕਦੇ ਆ, ਉਵੇਂ ਤੁਹਾਡੀ ਵੀ ਮਿਹਨਤ ਲੱਗਦੀ ਆ। ਭੌਂਕਣ ਤੇ ਜ਼ਬਾਨ ਤੁਹਾਡੀ ਥੱਕਦੀ ਨਹੀਂ, ਉਵੇਂ ਉਹਦੇ ਤਾਂ ਹੱਥ ਦੁਖਦੇ ਆ, ਫਿਰ ਉਹ ਮਹਿੰਦੀ ਲਾਉਂਦਾ। ਤੁਸੀਂ ਨਾ ਘੱਟ ਭੋਰਿਆ ਕਰੋ, ਤੁਸੀਂ ਐਂ ਕਰਿਆ ਕਰੋ, ਭੋਰਨ ਨਾ ਰੋਪੜ ਚਲੇ ਜਾਇਆ ਕਰੋ। ਕਿਸੇ ਆਮ ਬੰਦੇ ਦੀ ਜ਼ਿੰਦਗੀ ਦੇ ਵਿੱਚ ਚਵਲਾਂ ਨਾ ਮਾਰਿਆ ਕਰੋ, ਅਗਲੇ ਨੂੰ ਕੰਮ ਕਾਰ ਕਰ ਲੈਣ ਦਿਆ ਕਰੋ, ਕਿਉਂਕਿ ਤੁਸੀਂ ਤਾਂ ਹੈਗੇ ਵਿਹਲੜ ਨਿਕੰਮੇ, ਜਨਾਨੀ ਦਿਖਾਊ ਮਹਿਕਮਾ। ਤੁਸੀਂ ਤਾਂ ਦਿਖਾ ਦਿਖਾ ਕੇ ਪੈਸਾ ਕਮਾ ਲੈਣਾ ਮਹੀਨੇ ਦਾ 50,000, ਤੇ ਗਰੀਬ ਬੰਦੇ ਦੇ ਤੁਸੀਂ 50 ਰੁਪਏ ਤੇ ਵੀ ਅੱਖ ਰੱਖ ਛੱਡੀ ਆ। ਮੈਨੂੰ ਐਂ ਲੱਗਦਾ ਉਹਦੀ ਤੁਸੀਂ ਕਲਾ ਵੀ ਖਤਮ ਕਰ ਦੋਗੇ। ਤੁਹਾਡੇ ਵਰਗਿਆਂ ਕੋਲੇ ਕਾਹਦੀ ਕਲਾ? ਜਨਾਨੀ ਅੱਗੋਂ ਵਿਖਾਓ, ਜਨਾਨੀ ਪਿੱਛੋਂ ਵਿਖਾਓ, ਸ਼੍ਰੀ ਦੇਵੀ ਦਿਖਾਓ, ਪਛਵਾੜਾ ਦਿਖਾਓ ਤੇ ਮੁੜ ਕੇ ਆਪਦੀ ਵੀਡੀਓ ਅਪਲੋਡ ਕਰ ਦਿਓ। ਤੇ ਉਹਨੇ ਤਾਂ ਵਿਚਾਰੇ ਨੇ ਮਿਹਨਤ ਕਰਨੀ ਆ ਤੇ ਮਿਹਨਤ ਕਰਕੇ ਆਪਦੀ ਵੀਡੀਓ, ਆਪਦਾ ਕੰਮ ਕਰਨਾ, ਵਿਖਾਉਣਾ। ਤੁਸੀਂ ਚਵਲਾਂ ਘੋਟਣੀਆਂ ਬੈਠਿਆਂ ਨੇ ਵਿਹਲਿਆਂ ਨੇ ਦੁਆਲੇ ਫੋਨ ਲੈ ਕੇ। ਲੈ ਦੱਸ, ਤੈਨੂੰ ਕੋਈ ਕੰਮ ਕਾਰ ਹੈ ਨਹੀਂ? ਤੂੰ ਦੁਆਲੇ ਜਨਾਨੀਆਂ ਦੇ ਮੱਖੀਆਂ ਦਾ ਛੱਤਾ ਲੱਗਿਆ ਬੈਠਾ। ਜਨਾਨੀਆਂ ਤੋਂ ਬਿਨਾਂ ਵੀ ਕੋਈ ਘਰੋਂ ਬਾਹਰ ਨਿਕਲ ਕੇ ਝਾਤ ਮਾਰ ਲਿਆ ਕਰ ਵੀ ਪੰਜਾਬ ਤੇ ਜਾਂ ਆਸੇ-ਪਾਸੇ ਕੀ ਹੁੰਦਾ ਪਿਆ ਏ। ਤੇਰਾ ਦਿਮਾਗ ਸਾਰਾ ਜਨਾਨੀਆਂ ਦੇ ਵਿੱਚ ਹੀ ਅੜਕਿਆ ਹੋਇਆ ਏ।
ਦੇਖ ਲਓ ਕਿੰਨੇ ਡਿਜ਼ਾਈਨ ਇਹਨਾਂ ਨੂੰ ਮੂੰਹ ਜ਼ਬਾਨੀ ਯਾਦ ਹੋਣੇ।
ਜਦ ਹੱਥ ਚੱਲਦਾ, ਹੁਣ ਵੀਡੀਓ ਬਣਾਉਣ ਲੱਗੇ ਆਪਾਂ ਸੋਚ ਕੇ ਬੋਲਦੇ ਆ।
ਇਹ ਕੀਤੀ ਆ ਮੋਟੀ ਮੱਤ ਵਾਲੀ ਨੇ ਗੱਲ 16 ਆਨੇ ਸਹੀ। ਵੀਡੀਓ ਬਣਾਉਣ ਲੱਗੇ ਆਪਾਂ ਸੋਚ ਕੇ ਬੋਲਦੇ ਆਂ। ਤੁਸੀਂ ਤਾਂ ਟੱਟੀ ਹੱਗਦੇ ਤਾਂ, ਪੱਦ ਵੱਜਦਾ ਤਾਂ, ਤੁਸੀਂ ਤਾਂ ਹਰ ਇੱਕ ਚੀਜ਼ ਵੀਡੀਓ 'ਚ ਵਿਖਾ ਦਿੰਦੇ ਆ, ਤਾਂ ਹੀ ਤਾਂ ਸੋਚ ਕੇ ਨਹੀਂ ਬਣਾਉਂਦੇ। ਜਿਵੇਂ ਬੈਠੀ ਜਨਾਨੀ ਲੱਤਾਂ ਚੌੜੀਆਂ ਕਰੀ ਬੈਠੀ, ਢਿੱਡ ਚੱਕੀ ਬੈਠੀ, ਢਿੱਡ ਤੋਂ ਝੱਗਾ ਚੱਕੀ ਬੈਠੀ, ਜਿਵੇਂ ਤੇਰਾ ਸਾਰਾ ਟੱਬਰ ਬੈਠਾ ਉਵੇਂ ਤੁਸੀਂ ਦਿਖਾ ਦੇਣਾ ਹੁੰਦਾ। ਜੇ ਤੁਸੀਂ ਸੋਚ ਸਮਝ ਕੇ ਬਣਾਉਂਦੇ ਹੁੰਦੇ। ਕੌਨਫੀਡੈਂਸ ਵੇਖੋ ਇਹਨੂੰ ਜਨਾਨੀ ਨੂੰ, ਜਿਵੇਂ ਕਹਿੰਦੇ ਹੁੰਦੇ ਆਂਡਿਆਂ ਵਾਲੀ ਟਰੇ ਲੈ ਕੇ ਗਲੀ 'ਚ ਤੁਰੀ ਜਾਂਦੀ ਹੁੰਦੀ, ਮਗਰ ਪੈ ਜਾਂਦੇ ਕੁੱਤੇ ਤੇ ਬਚਦਾ ਇੱਕ ਵੀ ਨਹੀਂ। ਇਹਦਾ ਤਾਂ ਉਹ ਹਾਲ ਆ ਵੀ ਕੌਨਫੀਡੈਂਸ ਅਸਮਾਨ ਦਾ ਤੇ ਪੱਲੇ ਸਾਡੇ ਜ਼ੀਰੋ ਨਹੀਂ। ਕਰਦੀ ਧੇਲਾ ਧੇਲਾ ਪੈ ਮੇਲੇ ਗਈ ਤੇ ਉੱਥੇ ਪੈਸੇ ਜੇਬ ਦੇ ਵਿੱਚ ਧੇਲਾ ਵੀ ਨਹੀਂ। ਇਹ ਜਨਾਨੀ ਤਾਂ ਐਡੀ ਫੁਕਰੀ ਜਨਾਨੀ ਆ ਨਾ, ਇਹਨੂੰ ਤਾਂ ਜਿੰਨੀਆਂ ਜੁੱਤੀਆਂ ਵੱਜਣ ਓਨੀਆਂ ਹੀ ਥੋੜ੍ਹੀਆਂ, ਤੇ ਨਾਲ ਇਹਦੇ ਖਸਮ ਨੂੰ। ਤੀਵੀਂ ਆਦਮੀ ਦੋਨੇ ਵਿਹਲੜ ਕਿਸੇ ਥਾਂ ਦੇ। ਇਹਨਾਂ ਨੂੰ ਤਾਂ ਕੋਈ 100 ਰੁਪਏ ਤੇ ਦਿਹਾੜੀ ਨਾ ਲੈ ਕੇ ਜਾਵੇ। ਤੇ ਆਹ ਪਤਾ ਨਹੀਂ ਕਿਹੜੇ ਕੰਜਰ ਨੇ ਇਹਨਾਂ ਨੂੰ ਸੋਸ਼ਲ ਮੀਡੀਆ ਬਾਰੇ ਦੱਸਤਾ ਵੀ ਇਹ ਤੇ ਕੰਜਰਖਾਨਾ ਵਿਖਾਈ ਜਾਓ, ਪੈਸਾ ਕਮਾਈ ਜਾਓ।
ਪਰ ਗੱਲ ਇੱਕ, ਤੁਹਾਨੂੰ ਥੋੜਾ ਜਿਹਾ ਟੌਪਿਕ ਬੋਲਣਾ ਚਾਹੀਦਾ ਵੀ ਮੱਝਾਂ ਬਾਰੇ ਬੋਲ ਦੋ ਤੁਸੀਂ 15 ਮਿੰਟ।
ਐਡਾ ਕੌਨਫੀਡੈਂਸ ਤੂੰ ਕੰਟੈਂਟ ਕ੍ਰੀਏਟ ਦਾ ਨਾ ਚੱਕੀ ਫਿਰ, ਕਿਉਂਕਿ ਤੁਹਾਨੂੰ ਤਾਂ ਹੱਗਣ ਵਾਲੇ ਹੱਥ ਨਹੀਂ ਧੋਣੇ ਆਉਂਦੇ। ਤੂੰ ਗੱਲਾਂ ਕਰਦੀ ਆ, ਸਾਨੂੰ ਕੋਈ ਮਰਜ਼ੀ ਟੌਪਿਕ ਦੇ ਦਿਓ। ਦਿਮਾਗ ਤਾਂ ਫਿਰ ਤੁਹਾਡਾ ਰਹਿਣਾ ਗੋਹੇ 'ਚ ਹੀ ਰਹਿਣਾ ਵਾ। ਮੱਝਾਂ ਦੀ ਗੱਲ ਕਰਦੀ ਆ ਤੂੰ, ਟੌਪਿਕ ਮੱਝਾਂ ਦਾ ਟੌਪਿਕ ਆ ਨਾ ਜਿਹੜਾ, ਡਾਕਟਰ ਵੀ ਨਹੀਂ ਮੱਝਾਂ 'ਚੋਂ ਫੇਲ ਹੋ ਜਾਂਦੇ, ਉਹਨਾਂ ਨੂੰ ਵੀ ਇੰਨੀ ਜਾਣਕਾਰੀ ਨਹੀਂ ਹੁੰਦੀ। ਤੂੰ ਮੱਝਾਂ ਵਾਲੀਆਂ ਗੱਲਾਂ ਨਾ ਕਰਿਆ ਕਰ ਤੇ ਐਡੀ ਫੁਕਰੀ ਨਾ ਬਣਿਆ ਕਰ, ਐਡੀ ਤੂੰ content creator ਹੈ ਨਹੀਂ ਗੀ। ਉਹ ਕਹਿੰਦੇ ਹੁੰਦੇ ਆ, ਜਿਹਨੂੰ ਸਬਜ਼ੀ ਨਾ ਬਣਾਉਣੀ ਆਈ ਚੁੱਲ੍ਹੇ ਚੌਂਕੇ ਦੇ ਵਿੱਚ ਤੇ ਗੱਲਾਂ ਫੜਾਂ ਮਾਰਦੀ ਆ ਵੱਡੀਆਂ ਵੱਡੀਆਂ, ਸਮਾਨ ਨੂੰ ਟਾਕੀਆਂ ਲਾਉਣ ਨੂੰ ਫਿਰਦੀ ਆ ਤੂੰ। ਕੀ ਮੱਝਾਂ ਦੇ ਦੱਸ ਦੋਗੇ? ਮੱਝਾਂ ਨੇ ਦੱਸ ਦੋਗੇ, ਮੱਝ ਨੇ ਫਲਾਨੀ ਮੱਝ ਨਾਲ ਸਿੰਗ ਫਸਾ ਲਿਆ, ਅੱਜ ਮੱਝ ਸਾਡੀ ਨੇ ਗੋਹਾ ਬੱਠਲ ਭਰ ਕੇ ਕਰਤਾ ਤੇ ਮੁੜ ਕੇ ਅਸੀਂ ਉਹੀ ਖਾ ਲਿਆ ਸਾਰੇ ਟੱਬਰ ਨੇ।
ਕੋਈ ਕੰਟੈਂਟ ਮਿਲ ਗਿਆ, ਅਸੀਂ ਉਹਦੇ ਪ੍ਰਤੀ ਐਨ ਵਧੀਆ ਬੋਲ ਸਕਦੇ ਹਾਂ ਹੁਣ।
ਇਹ ਤਾਂ ਉਦੋਂ ਵੀ ਵੱਡਾ ਚਵਲ ਆ, ਭੌਂਕਿਆਂ ਦਾ ਜਵਾਈ ਨੰਗ, ਆਪ ਨੰਗ, ਬਾਪ ਨੰਗ, ਸਾਰਾ ਟੱਬਰ ਨੰਗ। ਇਹ ਤਾਂ ਉਦੋਂ ਵੀ ਵੱਡਾ ਭੌਂਕਾ, ਚਵਲਾਂ ਘੋਟਣ ਨੂੰ ਭੋਰਦਾ ਚਵਲਾਂ। ਲੈ ਸਾਨੂੰ ਕੋਈ ਕੰਟੈਂਟ ਮਿਲ ਜੇ ਜਾਂ ਟੌਪਿਕ ਮਿਲ ਜੇ, ਅਸੀਂ ਤਾਂ ਓਕਣਾ ਹੀ ਬੋਲ ਦਾਂਗੇ। ਓਕਣਾ ਤੂੰ ਕਿੱਦਾਂ ਬੋਲ ਦੇਂਗਾ? ਤੇਰੀ ਢੂਈ 'ਚ ਲੱਤ ਮਾਰੀ, ਕਿਵੇਂ ਓਕਣਾ ਤੂੰ ਬੋਲ ਦੇਂਗਾ? ਓਕਣਾ ਆਕਣਾ ਤੇਰੇ ਤੋਂ ਕੁਝ ਨਹੀਂ ਬੋਲਿਆ ਜਾਣਾ। ਤੂੰ ਵਹਿਮ ਨਾ ਪਾਲੀ ਫਿਰ, ਤੇਰੇ ਗੋਲਾ ਬਣ ਜਾਣਾ ਇੱਕ ਦਿਨ ਢਿੱਡ ਦੇ ਵਿੱਚ ਜਾ ਕੇ ਵੀ ਲੈ ਅਸੀਂ ਤਾਂ ਬੜੇ content creator ਹਾਂ। content creator ਨਹੀਂ, ਤੁਸੀਂ ਤਾਂ ਭੋਰਨ ਨੂੰ ਬੈਠੇ ਆ ਇੱਥੇ, ਚਵਲਾਂ ਘੋਟਣ ਨੂੰ ਬੈਠੇ ਆ। ਲੈ ਤੈਨੂੰ ਇੱਕ ਕੰਟੈਂਟ ਅਸੀਂ ਦਿੰਨੇ ਆ, ਲੈ ਤੂੰ ਬੋਲ ਕੇ ਵਿਖਾ, ਤੇਰੀ ਪਤਾ ਲੱਗ ਜੂਗਾ ਤੇਰੀ ਕੰਟੈਂਟ ਕ੍ਰੀਏਸ਼ਨ ਦਾ ਵੀ ਕਿਆ ਬੋਲਤਾ ਤੂੰ ਐਸਾ YouTube ਦੇ ਉੱਤੇ ਆ ਕੇ। ਫੁਕਰੀ ਮਾੜੀ ਜਿਹੀ ਘੱਟ ਮਾਰਿਆ ਕਰੋ, ਚਵਲਾਂ ਨਾ ਘੋਟਿਆ ਕਰੋ, ਕੋਈ ਚੱਜ ਦਾ ਦਿਖਾ ਦਿਆ ਕਰੋ। ਜਨਾਨੀਆਂ ਦੇ ਸਿਰਹਾਣੇ ਬਹਿ ਕੇ ਤੇ ਤੂੰ ਕੁੱਛੜ 'ਚ ਲੈ ਕੇ ਫੋਨ ਬਹਿ ਜਾਨਾ ਉਹਨਾਂ ਦੇ। ਇਹ ਨਾ ਹੋਵੇ ਗੋਦੀ ਚੜ੍ਹ ਜਾ ਚਤਰੋ ਦੀ, ਤੂੰ ਕਿਤੇ ਹੋਰ ਆਸੇ-ਪਾਸੇ ਲੁਕ ਜੇ।
ਕੱਦੂ ਬਣਾ ਦੋ ਭਾਈ, ਕਰੇਲਾ ਬਣਾ ਦੋ ਭਾਈ, ਘੀਆ।
ਆ ਮਹਿੰਦੀ ਵਾਲਿਆ, ਇੱਕ ਕੰਮ ਕਰ, ਇਹਦੇ ਕਰੇਲਾ ਤੇ ਘੀਆ ਬਣਾ ਤੂੰ ਦੋਨਾਂ ਬਾਹਾਂ ਦੇ ਉੱਤੇ। ਮੈਂ ਵੀ ਦੇਖਾਂ ਵੀ ਮਹਿੰਦੀ ਆਰਟਿਸਟ ਕਰੇਲਾ ਘੀਆ ਕਿਵੇਂ ਬਣਾਉਂਦਾ ਹੁੰਦਾ। ਇਹ ਵੀ ਚਵਲਾਂ ਘੋਟਣ ਨੂੰ ਬੈਠ ਜਾਂਦੀ ਆ ਆ ਕੇ। ਨਿਰਨੇ ਕਾਲਜੇ ਭੋਰਨ ਬਹਿ ਜਾਂਦੇ ਆ ਕਿਸੇ ਵਿੱਚ, ਐਵੇਂ ਰੇੜ੍ਹ ਜਾਂਦੇ, ਤੁਰੇ ਜਾਂਦੇ ਗੱਪ ਰੇੜ੍ਹ ਜਾਂਦੇ ਆ, ਟਾਇਰਾਂ ਤੋਂ ਬਿਨਾਂ ਰੇੜ੍ਹ ਜਾਂਦੇ। ਉਹ ਕੋਈ ਮਾੜਾ ਮੋਟਾ ਗੱਪ ਵੀ ਸੋਚ ਸਮਝ ਕੇ ਮਾਰ ਲਿਆ ਕਰੋ ਬੇਅਕਲਿਓ। ਸਾਰਾ ਟੱਬਰ ਤੁਸੀਂ ਇਕੱਠੇ ਹੋ ਕੇ ਬਹਿ ਜਾਂਦੇ ਆ ਮਹਿਫਲ ਲਾ ਕੇ, ਐਵੇਂ ਕੁੱਤੇ ਵਾਂਗੂ ਭੌਂਕੀ ਜਾਂਦੇ ਰਹਿੰਦੇ ਆ, ਹ ਹ ਹ ਕਰੀ ਜਾਂਦੇ, ਗਧੇ ਵਾਂਗੂ ਹਿੜਕਦਾ ਰਹਿੰਦਾ ਸਾਰਾ ਦਿਨ ਆ ਵੀ। ਤੇ ਉਹ ਵੇਖ ਲਓ ਜਨਾਨੀ ਇਹਨਾਂ ਦੀ ਵੱਡੀ ਸਿਆਣੀ ਬਿਆਣੀ, ਤੇ ਉਹ ਵੀ ਮੈਡਮ ਬਣੀ ਫਿਰਦੀ ਆ, ਸਾਡੇ ਸਿਰੋਂ ਆਏਂ ਹੁੰਦਾ ਜੀ, ਆਏਂ ਹੁੰਦਾ। ਗੱਲਾਂ ਨੂੰ ਖੂਹ ਦਾ ਘਾਟਾ ਇਹਨਾਂ ਨੂੰ, ਅਕਲ ਨਾ ਮੌਤ, ਸਾਰੇ ਟੱਬਰ ਦਾ ਹੀ ਆਵਾ ਊਤਿਆ ਪਿਆ।
ਕੀਪ ਚੱਲਦੀ ਭਾਈ।
ਤੁਹਾਨੂੰ ਕਿੰਨੇ ਵਾਰੀ ਕਿਹਾ, ਤੁਸੀਂ ਹਰ ਇੱਕ ਦੇ ਕੰਮ ਦੇ ਵਿੱਚ ਨਾ ਟੰਗਾਂ ਨਾ ਅੜਾਇਆ ਕਰੋ, ਤੁਹਾਡੀਆਂ ਟੰਗਾਂ ਫੜ ਕੇ ਅਗਲਾ ਤਾਂਹ ਕਰ ਦੂਗਾ। ਜਦੋਂ ਤੈਨੂੰ ਪਤਾ ਨਹੀਂ ਕੀਪ ਹੁੰਦੀ ਆ ਕਿ ਕੋਣ ਹੁੰਦੀ, ਤਾਂ ਫਿਰ ਤੂੰ ਆਵਦੀਆਂ ਚਵਲਾਂ ਨਾ ਘੋਟਿਆ ਕਰ, ਜਨਾਨੜਾ ਵਿੱਚ ਆ ਕੇ ਵੀਡੀਓ ਦੇ ਨਾ ਬਣਿਆ ਕਰ। ਚੁੱਪ ਕਰਕੇ ਜਨਾਨੀ ਬਣ ਕੇ, ਸਾਊ ਬੱਚੀ ਬਣ ਕੇ, ਸੁੱਥਣ ਪਾ ਕੇ ਇੱਥੇ ਬੈੱਡ ਤੇ ਬੈਠੀ ਰਿਹਾ ਕਰ, ਕਿਉਂਕਿ ਤੇਰੇ ਪੱਲੇ ਇਹੀ ਆ। ਇੱਕ ਦਿਨ ਉਹ ਆਉਣਾ ਜਿੱਦਣ ਤੂੰ ਘੱਗਰਾ ਪਾ ਕੇ ਨੱਚਦਾ ਫਿਰੇਂਗਾ ਆਪਦੇ ਸੋਸ਼ਲ ਮੀਡੀਆ ਤੇ ਚੰਦ ਵਿਊਆਂ ਦੀ ਖਾਤਰ, ਕਿਉਂਕਿ ਤੁਸੀਂ ਤਾਂ ਘੀਸੀਆਂ ਕਰੀ ਬੈਠੇ ਆ ਵੀ ਸਾਡੇ ਵਿਊ ਵੱਧ ਜਾਣ। ਤੁਸੀਂ ਤਾਂ ਧਰਤੀ ਨਾਲ ਸਿਰ ਲਾ ਰੱਖਿਆ ਵੀ ਕਿਸੇ ਤਰੀਕੇ ਨਾਲ ਵਿਊ ਵੱਧ ਜਾਣ, ਚਾਹੇ ਜਨਾਨੀਆਂ ਦਾ ਅੱਗਾ ਦਿਖਾਓ, ਚਾਹੇ ਪਿੱਛਾ ਦਿਖਾਓ, ਚਾਹੇ ਇੱਧਰਲੇ ਐਂਗਲ ਤੋਂ ਦਿਖਾਓ, ਚਾਹੇ ਉੱਧਰਲੇ ਐਂਗਲ ਤੋਂ ਦਿਖਾਓ। ਇਹਨਾਂ ਨੂੰ ਬੇਸ਼ਰਮਾਂ ਨੂੰ ਕਿਸੇ ਦੀ ਮਾਸਾ ਸ਼ਰਮ ਨਹੀਂ। ਬੇਸ਼ਰਮਾਂ ਦੀ ਡੁੱਲ੍ਹ ਗਈ ਦਾਲ, ਅਸੀਂ ਤਾਂ ਭੁੰਜੇ ਡੋਲ੍ਹ ਡੋਲ੍ਹ ਕੇ ਚੌੜੇ ਹੋ ਹੋ ਕੇ ਖਾਂਦੇ ਆਂ।
ਪੈਨ ਉਹ ਨਹੀਂ ਯਾਰ, ਮੈਂ ਨਹੀਂ ਲਵਾਉਣੀ।
ਯਾਰ ਕਰਾਉਣਾ।
ਉਹ ਨਹੀਂ।
ਯਾਰ, ਇਵੇਂ ਗੱਲ ਸੁਣ।
ਨਹੀਂ।
ਓਹੋ, ਆ ਮੱਝ ਖੁੱਲ੍ਹ ਗਈ ਕਿਸੇ ਦੀ, ਲਿਆਓ ਇੱਥੋਂ ਰੱਸਾ ਰੁੱਸਾ, ਨੱਥ ਮਾਰੀਏ ਕੇਰਾਂ ਦੀ। ਉਹ ਲਿਆ ਭਰਾਈ ਕੇਰਾਂ ਦੀ ਚੱਕ ਕੇ ਭੱਜ ਕੇ ਰੱਸਾ, ਨੱਥ ਮਾਰੀਏ, ਖੁੱਲ੍ਹ ਗਈ ਮੱਝ। ਕਹਿੰਦੇ ਹੁੰਦੇ ਆ ਕਿਸੇ ਪਾਸਿਓਂ ਲੋਟ ਨਹੀਂ ਆਉਣੀ, ਕਿੱਲਾ ਗਈ ਤੁੜਾ ਤੇ ਹੁਣ ਲੱਛ ਗਈ ਉੱਠ। ਹੁਣ ਆਪਦੇ ਖਸਮ ਦੇ ਮਹਿੰਦੀ ਲਾਊਗੀ, ਕਹਿੰਦੇ ਬੜੀ ਮਹਿੰਦੀ ਆਰਟਿਸਟ ਬਣੀ ਫਿਰਦੀ ਆ। ਇਹਨੂੰ ਵੀ ਨਾ ਲੱਛ ਉੱਠਦੀ ਆ, ਜਿਵੇਂ ਬਾਜ਼ਾਰ ਦੇ ਵਿੱਚ ਕੁੱਤੇ ਜਾਂਦੇ ਨੂੰ ਜਾਂ ਢੱਠੇ ਤੁਰੇ ਜਾਂਦੇ ਨੂੰ ਕਿਸੇ ਨੂੰ ਢੁੱਡ ਮਾਰ ਦਿੰਦਾ, ਉਹੀ ਇਹਦਾ ਹਿਸਾਬ। ਜਦੋਂ ਮਾੜੀ ਜਿਹੀ ਦਿਮਾਗ ਦੇ ਵਿੱਚ ਸਣਕਦੀ, ਉਦੋਂ ਇਹਨੂੰ ਲੱਛ ਉੱਠਦੀ ਆ। ਕੇਰਾਂ ਦੀ ਲਿਆ, ਮੈਂ ਆਹ ਕੰਮ ਕਰਦੀ ਆ ਮੈਂ ਆਹ, ਕਿਉਂਕਿ ਇਹ ਲੱਛ ਦੇ ਸਿਰ ਤੇ ਹੀ ਚੱਲਦੀ ਆ। ਇਹ ਵੈਸੇ ਠੀਕ ਨਹੀਂ ਗੀ ਮੈਂਟਲੀ, ਇਹਦਾ ਦਿਮਾਗ ਅਪਸੈਟ ਆ। ਕੁਛ ਤਾਂ ਜਵਾਕ ਹੋਣ ਵਾਲਾ, ਉਹਦੇ ਕਰਕੇ ਇਹਦੀ ਮੱਤ ਮਾਰੀ ਪਈ ਆ, ਕੁਛ ਇਹਦਾ ਵੈਸੇ ਹੀ ਕਰੈਕ ਆ ਦਿਮਾਗ ਪਿੱਛੋਂ ਹੀ ਖਾਨਦਾਨੀ।
ਦੱਸ, ਜੇ ਪਾ ਦੇ, ਜੇ ਲਿਖ ਦੇ, ਜੇ। ਜੇ ਤੇ ਜੈਸਮੀਨ ਕਹਿ ਲੈ, ਚਾਹੇ ਜੇ ਤੇ ਜੱਟ ਲਿਖ ਲੈ।
ਮੈਂ ਤੈਨੂੰ ਸਲਾਹ ਤਾਂ ਦਿੱਤੀ ਆ ਵੀ ਪਿਛਲੇ ਪਾਸੇ ਲਿਖਾ ਤੂੰ ਜੇ ਵੱਡੇ ਵੱਡੇ ਅੱਖਰਾਂ ਦੇ ਵਿੱਚ, ਜਦੋਂ ਕਿਤੇ ਜਾਵੇਂ ਕੱਛਾ ਲਾਹ ਕੇ ਵਿਖਾ ਦਿਆ ਕਰ ਵੀ ਆ। ਵੈਸੇ ਤਾਂ ਤੈਨੂੰ ਲੋੜ ਨਹੀਂ, ਕਿਉਂਕਿ ਤੇਰਾ ਕੱਛਾ ਸੋਸ਼ਲ ਮੀਡੀਆ ਤੇ ਚੰਗੀ ਤਰ੍ਹਾਂ ਲੋਕਾਂ ਨੇ ਲਾਹ ਹੀ ਰੱਖਿਆ। ਤੇ ਹੁਣ ਤੂੰ ਜਿੰਨੀਆਂ ਮਰਜ਼ੀ ਘੋਟੀ ਜਾ ਚਵਲਾਂ, ਕਿਉਂਕਿ ਤੈਨੂੰ ਤਾਂ ਜੂਤ ਫਿਰਨਾ ਹੀ ਫਿਰਨਾ ਆ ਕੇ ਕਮੈਂਟਾਂ ਦੇ ਵਿੱਚ ਵੀ। ਤੇ ਤੂੰ ਬਾਕੀ ਕਮੈਂਟ ਤਾਂ ਤੂੰ ਸਿਰੇ ਦਾ ਢੀਠ ਬੰਦਾ ਵਾ, ਡਿਲੀਟ ਕਰ ਜਾਂਦਾ ਵਾ, ਬਲੌਕ ਕਰ ਦਿੰਦਾ ਵਾ। ਤੇ ਆਹ ਜਿਹੜੀਆਂ ਚਵਲਾਂ ਘੋਟਦਾ ਇਹ ਨਾ ਘੋਟਿਆ ਕਰ, ਕੋਈ ਚੱਜ ਦੀ ਸਾਫ਼ ਸੁਥਰੀ ਵੀਡੀਓ ਪਾ ਦਿਆ ਕਰ। ਜਨਾਨੀ ਦੀ ਢੂਈ 'ਚ ਵੜ ਕੇ ਬੈਠਾ ਰਹਿਣਾ ਸਾਰਾ ਦਿਨ ਕੁੱਛੜ 'ਚ। ਜਿਹੜਾ ਜੰਮੋਗੇ ਉਹਨੂੰ ਪਤਾ ਨਹੀਂ ਕੀ ਅਕਲ ਮੱਤ ਦਿਓਗੇ, ਤੁਹਾਨੂੰ ਤਾਂ ਆਪ ਨੂੰ ਡੱਕੇ ਦੀ ਮੱਤ ਨਹੀਂ। ਐਂ ਕਰ, ਇਹਦੇ ਜੇ ਨਾ ਲਿਖ, ਇਹਦੇ ਜੀ ਲਿਖ। ਹੁਣ ਸਮਝਣ ਵਾਲੇ ਆਪੇ ਹੀ ਸਮਝ ਜਾਣਗੇ ਵੀ ਹੈਗਾ ਕੀ ਅਸਲ ਦੇ ਵਿੱਚ। ਇਹ ਉਹੀ ਆ, ਕਿਉਂਕਿ ਇਹ ਨਾ ਬੰਦਿਆਂ 'ਚ ਆਉਂਦਾ, ਨਾ ਬੁੜੀਆਂ 'ਚ ਆਉਂਦਾ, ਇਹ ਅੱਧ ਵਿਚਾਲੇ ਹੀ ਆ, ਕਿਉਂਕਿ ਇਹਦਾ ਦਿਮਾਗ ਸਣਕੀ ਦਾ ਹਿੱਲਿਆ ਪਿਆ ਇਕੱਲੇ ਪੈਸੇ ਦੀ ਖਾਤਰ ਵੀ ਪੈਸਾ ਕਮਾਓ, ਜਿਵੇਂ ਮਰਜ਼ੀ ਢਿੱਡ ਵਿਖਾਓ, ਚਾਹੇ ਇੱਧਰੋਂ ਵਿਖਾਓ, ਚਾਹੇ ਉੱਧਰੋਂ ਵਿਖਾਓ, ਸਾਨੂੰ ਤਾਂ ਪੈਸਾ ਆਉਣਾ ਚਾਹੀਦਾ ਜੀ। ਪੈਸੇ ਨਾਲ ਹੀ ਤਾਂ ਰੋਟੀ ਚੱਲਦੀ ਆ, ਰੋਟੀ ਸਾਰੀ ਯੂਟਿਊਬ ਦੇ ਸਿਰੋਂ ਚੱਲਦੀ ਆ। ਇਹਨੇ ਤਾਂ ਰਿਸ਼ਤਾ ਹੀ, ਵਿਆਹ ਵੀ ਤਾਂ ਕਰਾਇਆ ਸੀ। ਲੈ ਹੁਣ ਤੂੰ ਹੱਥ ਤੇ ਜੇ ਉਹਦਾ ਨਾਂ ਮੱਥੇ ਤੇ ਵੀ ਲਿਖਾ ਲੇਗਾ, ਤੇਰੇ ਨੂੰ ਤਾਂ ਕਲੰਕ ਲੱਗ ਗਿਆ। ਸੋਸ਼ਲ ਮੀਡੀਆ ਤੇ ਜਿੰਨੀ ਤੇਰੀ ਇੱਜ਼ਤ ਤਾਰ-ਤਾਰ ਹੋਈ ਪਈ, ਉਹ ਜੁੜਨ ਵਾਲੀ ਹੈ ਨਹੀਂ ਗੀ। ਹੁਣ ਜਿੰਨਾ ਮਰਜ਼ੀ ਤੂੰ ਟੱਕਰਾਂ ਮਾਰੀ ਚੱਲ ਕੰਧਾਂ ਨਾਲ ਬੈਠਾ, ਤੂੰ ਨਾਮ ਚੁੱਪ ਕਰਕੇ ਲਿਖਾ ਲਿਆ ਕਰ, ਅੱਗੇ ਪਿੱਛੇ ਸਾਰੇ ਲਿਖਾ ਲਾ, ਕਿਉਂਕਿ ਅੱਗੇ ਪਿੱਛੇ ਤਾਂ ਤੇਰੇ ਇਹੀ ਆ, ਮੱਝ ਹੀ ਆ ਤੇ ਤੂੰ ਝੋਟਾ ਇਹਦਾ। ਭਾਈ ਜੇ ਵੀਡੀਓ ਚੰਗੀ ਲੱਗੀ, ਕਮੈਂਟ, ਲਾਈਕ, ਸ਼ੇਅਰ, ਚੈਨਲ ਨੂੰ ਜ਼ਰੂਰ ਸਪੋਰਟ ਕਰਿਓ, ਸਬਸਕ੍ਰਾਈਬ ਕਰਿਓ। ਕਿਸੇ ਹੋਰ ਵੀਡੀਓ ਦੇ ਵਿੱਚ ਮਿਲਦੇ ਹਾਂ ਜੀ, ਰੱਬ ਰਾਖਾ।